ਆਹ ਉਮਰ ਵਾਲੀਆਂ ਕੁੜੀਆਂ ਦੇ ਘਰ ਤੋਂ ਪਾਣੀ ਦਾ ਗਲਾਸ ਨਹੀਂ ਆਪਣੇ ਸੱਸ ਸਹੁਰੇ ਨੂੰ ਦਿੰਦੀਆਂ ਹੈਗੀਆਂ। ਆਮ ਕਰਕੇ ਜਿਹੜਾ ਹੁਣ ਸਮਾਜ 'ਚ ਸੱਸ ਸਹੁਰੇ ਨਾਲ ਨੂੰਹ ਦੀ ਵੀ ਨਾ ਮੈਂ ਕੰਮ ਨਹੀਂ ਕਰਨਾ, ਜੋ ਕਰੇਗੀ ਮੇਰੀ ਸੱਸ ਕਰੇਗੀ। ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਸਲੂਟ ਕਰਦਾ ਵੀ ਇਹ ਬੇਟੀ ਜਿੱਦਣ 13 ਤਰੀਕ ਦੇ ਅਸੀਂ ਆਏ ਵੇ, ਇਹ 14 ਤਰੀਕ ਤੋਂ ਬਾਅਦ ਇਹ ਭੈਣ ਹੈ ਮੇਰੀ, ਆ ਬੇਟੀ ਹੈ, ਇੱਕ ਉਹ ਬੇਟਾ ਖੜਾ ਹੈ, ਪੱਕੀ ਸੇਵਾ ਇਹਨਾਂ ਦੀ ਨਿਰੰਤਰ।
ਅਬੇ ਕਿਵੇਂ ਲੱਗਦਾ ਦੇਖ ਕੇ ਇਹਨਾਂ ਨੂੰ? ਕਹਿੰਦੇ ਤੇ ਜਿਹੜੀ ਕਮੀ ਸਾਨੂੰ ਲੱਗੀ ਉਹ ਸਫਾਈ ਦੀ ਸੀ ਤੇ ਸਵੇਰੇ ਆ ਜਾਂਦੇ ਨੇ, ਸ਼ਾਮ ਤੱਕ ਸਫਾਈ ਕਰਦੇ।
ਵਧੀਆ ਜੀ, ਵਧੀਆ ਜੀ, ਰੋਜ਼ ਆਉਂਦੇ ਆ ਜੀ, ਸਵੇਰੇ ਆਉਂਦੇ ਜਾਂਦੇ, ਸ਼ਾਮ ਨੂੰ ਜਾਂਦੇ ਆ, ਸਾਰੀ ਸਫਾਈ ਕਰਦੇ ਆ ਜੀ।
ਬਹੁਤ ਵਧੀਆ ਸੇਵਾ ਨਿਭਾਉਂਦਾ।
ਇਸ ਉਮਰ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਇਦਾਂ ਦਾ ਸੋਚਦੀਆਂ, ਚੰਗਾ ਲੱਗਦਾ ਹੈ ਦੇਖ ਕੇ?
ਹਾਂਜੀ, ਬਹੁਤ ਬਹੁਤ ਵਧੀਆ, ਚੰਗਾ ਲੱਗਦਾ ਜੀ।
ਸਾਨੂੰ ਤਾਂ ਐਂ ਲੱਗਦਾ ਘਰ ਪਰਿਵਾਰ 'ਚ ਹੀ ਬੈਠੇ ਆ।
ਬਾਪੂ ਜੀ, ਠੀਕ ਲੱਗਦਾ ਇਦਾਂ?
ਬਹੁਤ ਵਧੀਆ ਜੀ। ਨਹੀਂ, ਆਹ ਉਮਰ ਵਾਲੀਆਂ ਕੁੜੀਆਂ ਦੇ ਘਰ ਤੋਂ ਪਾਣੀ ਦਾ ਗਲਾਸ ਨਹੀਂ ਆਪਣੇ ਸੱਸ ਸਹੁਰੇ ਨੂੰ ਦਿੰਦੀਆਂ ਹੈਗੀਆਂ। ਆਮ ਕਰਕੇ ਜਿਹੜਾ ਹੁਣ ਸਮਾਜ 'ਚ ਸੱਸ ਸਹੁਰੇ ਨਾਲ ਨੂੰਹ ਦੀ ਵੀ ਨਾ ਮੈਂ ਕੰਮ ਨਹੀਂ ਕਰਨਾ, ਜੋ ਕਰੇਗੀ ਮੇਰੀ ਸੱਸ ਕਰੇਗੀ।
ਹਾਂ, ਝਾੜੂ ਪੋਚਾ ਤਾਂ ਵੈਸੇ ਹੀ ਨਹੀਂ।
ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਸਲੂਟ ਕਰਦਾ ਵੀ ਇਹ ਬੇਟੀ ਜਿੱਦਣ 13 ਤਰੀਕ ਦੇ ਅਸੀਂ ਆਏ ਵੇ, ਇਹ 14 ਤਰੀਕ ਤੋਂ ਬਾਅਦ ਇਹ ਭੈਣ ਹੈ ਮੇਰੀ, ਆ ਬੇਟੀ ਹੈ, ਇੱਕ ਉਹ ਬੇਟਾ ਖੜਾ ਹੈ, ਪੱਕੀ ਸੇਵਾ ਇਹਨਾਂ ਦੀ ਨਿਰੰਤਰ।
ਘਰ ਬਹਿ ਕੇ ਪਿਆਰ ਕਿੱਥੇ ਮਿਲਣਾ ਸੀ?
ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ ਜੋ ਪਿਆਰ ਇੱਥੇ ਮਿਲਦਾ। ਮੈਂ ਤੁਹਾਨੂੰ ਕਿਹਾ ਤੇ ਪਿਆਰ ਹੀ ਹੈ ਜੋ ਖਿੱਚ ਕੇ ਲੈ ਕੇ ਆਉਂਦਾ ਹੈ, ਹੋਰ ਕੁਝ ਨਹੀਂ। ਔਰ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ, ਮੈਨੂੰ ਇਹ ਮੌਕਾ ਮਿਲਿਆ ਤੇ ਮੈਨੂੰ ਲੱਗਦਾ ਜਿਹੜਾ ਵੀ ਯੂਥ ਘਰੇ ਬੈਠਾ ਹੈ, ਸਾਰਿਆਂ ਨੂੰ ਘਰ ਛੱਡ ਕੇ ਇੱਥੇ ਆ ਕੇ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ।
ਔਰ ਜਦੋਂ ਕੁਝ ਕਿਸਾਨ ਜਿਹੜੇ ਨੇ ਜਿਨ੍ਹਾਂ ਨੇ ਜਾਨਾਂ ਗਵਾਈਆਂ ਨੇ, ਉਹਨਾਂ ਬਾਰੇ ਕੀ ਚਰਚਾ ਹੁੰਦੀ ਹੈ ਪਰਿਵਾਰ ਨਾਲ?
ਮੈਂ ਬਹੁਤ ਇਮੋਸ਼ਨਲ ਹਾਂ ਇਹਨਾਂ ਚੀਜ਼ਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਚੀਜ਼ ਨਹੀਂ ਹੋਣੀ ਚਾਹੀਦੀ। ਕਿਸੇ ਦੀ ਜਵਾਨ ਮੁੰਡਾ 23 ਇਅਰਸ ਓਲਡ ਹੈ ਨਾ, ਉਹਦੀ ਜਾਨ ਚਲੇਗੀ। ਸਰਕਾਰਾਂ ਜਿੰਨਾ ਵੀ ਪੈਸੇ ਭਰ ਦੇਣ, ਬਟ ਕਿਸੇ ਦਾ ਪੁੱਤ ਵਾਪਸ ਨਹੀਂ ਆਉਣਾ, ਕਿਸੇ ਦਾ ਭਰਾ ਵਾਪਸ ਨਹੀਂ ਆਉਣਾ। ਤੇ ਜਦੋਂ ਜੀਹਤੇ ਬੀਤਦੀ ਉਹਨੂੰ ਪਤਾ ਹੁੰਦਾ, ਜਦੋਂ ਅੰਦਰੋਂ ਜਾਨ ਨਿਕਲਦੀ ਹੈ ਨਾ ਮਾਂ ਦੀ, ਸੋ ਇਮੇਜਿਨ ਕਰਕੇ ਦੇਖੋ ਕਿੱਦਾਂ ਤੜਫਦੀ ਹੋਊਗੀ, ਤੇ ਉਹ ਬਹੁਤ ਔਖਾ ਹੈ ਤੇ ਮੇਰੇ ਖਿਆਲ ਨਾਲ ਆਹ ਚੀਜ਼ ਨਹੀਂ ਹੋਣੀ ਚਾਹੀਦੀ।
ਠੀਕ ਹੈ, ਤੁਸੀਂ ਕਰੋ, ਤੁਹਾਨੂੰ ਅਸੀਂ ਵਿੱਚ ਰੋਕ ਦਿੱਤਾ। ਲੁਧਿਆਣੇ ਤੋਂ ਪਰਿਵਾਰ ਜੀ ਰੋਜ਼ ਆਉਂਦਾ ਹੈ ਔਰ ਕਹਿੰਦਾ ਕਿ ਇੱਥੇ ਆ ਕੇ ਅਸੀਂ ਦੇਖਿਆ ਕਿ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੈ, ਸਫਾਈ ਦੀ ਕਮੀ ਸੀ ਤਾਂ ਅਸੀਂ 14 ਤਰੀਕ ਤੋਂ ਰੋਜ਼ ਇੱਥੇ ਆ ਰਹੇ ਹਾਂ ਝਾੜੂ ਹੱਥ 'ਚ ਫੜ ਕੇ ਔਰ ਸਫਾਈ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਅਸੀਂ ਚੁੱਕੀ। ਅਸੀਂ ਸਵੇਰੇ ਆ ਜਾਂਦੇ ਹਾਂ ਔਰ ਸ਼ਾਮ ਤੱਕ ਜਿੱਥੇ ਤੱਕ ਟਰਾਲੀਆਂ ਖੜੀਆਂ ਨੇ, ਬਾਰਡਰ ਤੋਂ ਲੈ ਕੇ, ਸ਼ੁਰੂਆਤ ਤੋਂ ਲੈ ਕੇ ਆਖਰ ਤੱਕ, ਉੱਥੇ ਤੱਕ ਇਹਨਾਂ ਨੇ ਸਫਾਈ ਦੀ ਜ਼ਿੰਮੇਵਾਰੀ ਜਿਹੜੀ ਉਹ ਚੱਕੀ ਹੋਈ ਹੈ। ਕੈਮਰਾ ਪਰਸਨ ਹੈਪੀ ਦੇ ਨਾਲ ਸੁਮਨ ਜੇਟਲੀ, Daily Post Punjabi, Shambhu border.
ਆਹ ਉਮਰ ਵਾਲੀਆਂ ਕੁੜੀਆਂ ਦੇ ਘਰ ਤੋਂ ਪਾਣੀ ਦਾ ਗਲਾਸ ਨਹੀਂ ਆਪਣੇ ਸੱਸ ਸਹੁਰੇ ਨੂੰ ਦਿੰਦੀਆਂ ਹੈਗੀਆਂ। ਆਮ ਕਰਕੇ ਜਿਹੜਾ ਹੁਣ ਸਮਾਜ 'ਚ ਸੱਸ ਸਹੁਰੇ ਨਾਲ ਨੂੰਹ ਦੀ ਵੀ ਨਾ ਮੈਂ ਕੰਮ ਨਹੀਂ ਕਰਨਾ, ਜੋ ਕਰੇਗੀ ਮੇਰੀ ਸੱਸ ਕਰੇਗੀ। ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਸਲੂਟ ਕਰਦਾ ਵੀ ਇਹ ਬੇਟੀ ਜਿੱਦਣ 13 ਤਰੀਕ ਦੇ ਅਸੀਂ ਆਏ ਵੇ, ਇਹ 14 ਤਰੀਕ ਤੋਂ ਬਾਅਦ ਇਹ ਭੈਣ ਹੈ ਮੇਰੀ, ਆ ਬੇਟੀ ਹੈ, ਇੱਕ ਉਹ ਬੇਟਾ ਖੜਾ ਹੈ, ਪੱਕੀ ਸੇਵਾ ਇਹਨਾਂ ਦੀ ਨਿਰੰਤਰ।
ਅਬੇ ਕਿਵੇਂ ਲੱਗਦਾ ਦੇਖ ਕੇ ਇਹਨਾਂ ਨੂੰ? ਕਹਿੰਦੇ ਤੇ ਜਿਹੜੀ ਕਮੀ ਸਾਨੂੰ ਲੱਗੀ ਉਹ ਸਫਾਈ ਦੀ ਸੀ ਤੇ ਸਵੇਰੇ ਆ ਜਾਂਦੇ ਨੇ, ਸ਼ਾਮ ਤੱਕ ਸਫਾਈ ਕਰਦੇ।
ਵਧੀਆ ਜੀ, ਵਧੀਆ ਜੀ, ਰੋਜ਼ ਆਉਂਦੇ ਆ ਜੀ, ਸਵੇਰੇ ਆਉਂਦੇ ਜਾਂਦੇ, ਸ਼ਾਮ ਨੂੰ ਜਾਂਦੇ ਆ, ਸਾਰੀ ਸਫਾਈ ਕਰਦੇ ਆ ਜੀ।
ਬਹੁਤ ਵਧੀਆ ਸੇਵਾ ਨਿਭਾਉਂਦਾ ਹੈ।
ਇਸ ਉਮਰ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਇਦਾਂ ਦਾ ਸੋਚਦੀਆਂ, ਚੰਗਾ ਲੱਗਦਾ ਹੈ ਦੇਖ ਕੇ?
ਹਾਂਜੀ, ਬਹੁਤ ਬਹੁਤ ਵਧੀਆ, ਚੰਗਾ ਲੱਗਦਾ ਜੀ।
ਸਾਨੂੰ ਤਾਂ ਐਂ ਲੱਗਦਾ ਇਹ ਘਰ ਪਰਿਵਾਰ 'ਚ ਹੀ ਬੈਠੇ ਆ।
ਬਾਪੂ ਜੀ, ਠੀਕ ਲੱਗਦਾ ਇਦਾਂ?
ਬਹੁਤ ਵਧੀਆ ਜੀ। ਨਹੀਂ, ਆ ਉਮਰ ਵਾਲੀਆਂ ਕੁੜੀਆਂ ਦੇ ਘਰ ਤੋਂ ਪਾਣੀ ਦਾ ਗਲਾਸ ਨਹੀਂ ਆਪਣੇ ਸੱਸ ਸਹੁਰੇ ਨੂੰ ਦਿੰਦੀਆਂ ਹੈਗੀਆਂ। ਆਮ ਕਰਕੇ ਜਿਹੜਾ ਹੁਣ ਸਮਾਜ 'ਚ ਸੱਸ ਸਹੁਰੇ ਨਾਲ ਨੂੰਹ ਦੀ ਵੀ ਨਾ ਮੈਂ ਕੰਮ ਨਹੀਂ ਕਰਨਾ, ਜੋ ਕਰੇਗੀ ਮੇਰੀ ਸੱਸ ਕਰੇਗੀ।
ਹਾਂ, ਝਾੜੂ ਪੋਚਾ ਤਾਂ ਵੈਸੇ ਹੀ ਨਹੀਂ।
ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਸਲੂਟ ਕਰਦਾ ਵੀ ਇਹ ਬੇਟੀ ਜਿੱਦਣ 13 ਤਰੀਕ ਦੇ ਅਸੀਂ ਆਏ ਵੇ, ਇਹ 14 ਤਰੀਕ ਤੋਂ ਬਾਅਦ ਇਹ ਭੈਣ ਹੈ ਮੇਰੀ, ਆ ਬੇਟੀ ਹੈ, ਇੱਕ ਉਹ ਬੇਟਾ ਖੜਾ ਹੈ, ਪੱਕੀ ਸੇਵਾ ਇਹਨਾਂ ਦੀ ਨਿਰੰਤਰ।
ਘਰ ਬਹਿ ਕੇ ਪਿਆਰ ਕਿੱਥੇ ਮਿਲਣਾ ਸੀ?
ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ ਜੋ ਪਿਆਰ ਇੱਥੇ ਮਿਲਦਾ। ਮੈਂ ਤੁਹਾਨੂੰ ਕਿਹਾ ਤੇ ਪਿਆਰ ਹੀ ਹੈ ਜੋ ਖਿੱਚ ਕੇ ਲੈ ਕੇ ਆਉਂਦਾ ਹੈ, ਹੋਰ ਕੁਝ ਨਹੀਂ। ਪਰ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਮੈਨੂੰ ਇਹ ਮੌਕਾ ਮਿਲਿਆ ਤੇ ਮੈਨੂੰ ਲੱਗਦਾ ਜਿਹੜਾ ਵੀ ਯੂਥ ਘਰੇ ਬੈਠਾ ਹੈ, ਸਾਰਿਆਂ ਨੂੰ ਘਰ ਛੱਡ ਕੇ ਇੱਥੇ ਆ ਕੇ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ।
ਔਰ ਜਦੋਂ ਕੁਝ ਕਿਸਾਨ ਜਿਹੜੇ ਨੇ ਜਿਨ੍ਹਾਂ ਨੇ ਜਾਨਾਂ ਗਵਾਈਆਂ ਨੇ, ਉਹਨਾਂ ਬਾਰੇ ਕੀ ਚਰਚਾ ਹੁੰਦੀ ਹੈ ਪਰਿਵਾਰ ਨਾਲ?
ਮੈਂ ਬਹੁਤ ਇਮੋਸ਼ਨਲ ਹਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਮੈਨੂੰ ਲੱਗਦਾ ਇੱਕ ਚੀਜ਼ ਨਹੀਂ ਹੋਣੀ ਚਾਹੀਦੀ। ਕਿਸੇ ਦੀ ਜਵਾਨ ਮੁੰਡਾ 23 ਇਅਰਸ ਓਲਡ ਹੈ ਨਾ, ਉਹਦੀ ਜਾਨ ਚਲੇਗੀ। ਸਰਕਾਰਾਂ ਜਿੰਨਾ ਵੀ ਪੈਸੇ ਭਰ ਦੇਣ, ਬਟ ਕਿਸੇ ਦਾ ਪੁੱਤ ਵਾਪਸ ਨਹੀਂ ਆਉਣਾ, ਕਿਸੇ ਦਾ ਭਰਾ ਵਾਪਸ ਨਹੀਂ ਆਉਣਾ। ਤੇ ਜਦੋਂ ਜੀਹਤੇ ਬੀਤਦੀ ਉਹਨੂੰ ਪਤਾ ਹੁੰਦਾ, ਜਦੋਂ ਅੰਦਰੋਂ ਜਾਨ ਨਿਕਲਦੀ ਹੈ ਨਾ ਮਾਂ ਦੀ, ਸੋ ਇਮੇਜਿਨ ਕਰਕੇ ਦੇਖੋ ਕਿੱਦਾਂ ਤੜਫਦੀ ਹੋਊਗੀ, ਤੇ ਉਹ ਬਹੁਤ ਔਖਾ ਹੈ ਤੇ ਮੇਰੇ ਖਿਆਲ ਨਾਲ ਆਹ ਚੀਜ਼ ਨਹੀਂ ਹੋਣੀ ਚਾਹੀਦੀ।
ਠੀਕ ਹੈ, ਤੁਸੀਂ ਕਰੋ, ਤੁਹਾਨੂੰ ਅਸੀਂ ਵਿੱਚ ਰੋਕ ਦਿੱਤਾ। ਲੁਧਿਆਣੇ ਤੋਂ ਪਰਿਵਾਰ ਜੀ ਰੋਜ਼ ਆਉਂਦਾ ਹੈ ਔਰ ਕਹਿੰਦਾ ਕਿ ਇੱਥੇ ਆ ਕੇ ਅਸੀਂ ਦੇਖਿਆ ਕਿ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੈ, ਸਫਾਈ ਦੀ ਕਮੀ ਸੀ ਤਾਂ ਅਸੀਂ 14 ਤਰੀਕ ਤੋਂ ਰੋਜ਼ ਇੱਥੇ ਆ ਰਹੇ ਹਾਂ ਝਾੜੂ ਹੱਥ 'ਚ ਫੜ ਕੇ ਔਰ ਸਫਾਈ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਅਸੀਂ ਚੁੱਕੀ ਹੈ। ਅਸੀਂ ਸਵੇਰੇ ਆ ਜਾਂਦੇ ਹਾਂ ਔਰ ਸ਼ਾਮ ਤੱਕ ਜਿੱਥੇ ਤੱਕ ਟਰਾਲੀਆਂ ਖੜੀਆਂ ਨੇ, ਬਾਰਡਰ ਤੋਂ ਲੈ ਕੇ, ਸ਼ੁਰੂਆਤ ਤੋਂ ਲੈ ਕੇ ਆਖਰ ਤੱਕ, ਉੱਥੇ ਤੱਕ ਇਹਨਾਂ ਨੇ ਸਫਾਈ ਦੀ ਜ਼ਿੰਮੇਵਾਰੀ ਜਿਹੜੀ ਉਹ ਚੱਕੀ ਹੋਈ ਹੈ। ਕੈਮਰਾ ਪਰਸਨ ਹੈਪੀ ਦੇ ਨਾਲ ਸੁਮਨ ਜੇਟਲੀ, daily post Punjabi, Shambhu border.